ਬਿੱਤੀ ਦੇਰ ਰਾਤ ਬਟਾਲਾ ਸ਼ਹਿਰ ਦੇ ਅੰਦਰੂਨੀ ਹਿੱਸੇ ਵਿਖੇ ਐਸਐਸਪੀ ਬਟਾਲਾ ਤੇ ਉਹਨਾਂ ਦੀ ਸਮੁੱਚੀ ਟੀਮ ਦੇ ਵੱਲੋਂ ਪੈਦਲ ਫਲੈਗ ਮਾਰਚ ਕਰਕੇ ਆਨ ਜਾਣ ਵਾਲੇ ਵਾਹਨਾਂ ਦੀ ਵੀ ਕੀਤੀ ਗਈ ਚੈਕਿੰਗ ਇੱਥੇ ਤੁਹਾਨੂੰ ਦੱਸ ਦਈਏ ਕਿ ਐਸਐਸਪੀ ਬਟਾਲਾ ਡਾਕਟਰ ਮਹਿਤਾਬ ਸਿੰਘ ਅੱਜ ਦਿਨ ਹੀ ਪੁਲਿਸ ਜ਼ਿਲ੍ਹਾ ਪਟਿਆਲਾ ਦੇ ਵਾਕਵਕ ਸਬਡਿਵੀਜ਼ਨ ਦੇ ਵਿਖੇ ਖੁਦ ਚੈਕਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ ਐਸਐਸਪੀ ਬਟਾਲਾ ਡਾਕਟਰ ਮਹਿਤਾਬ ਸਿੰਘ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਕੀ ਕਿਹਾ ਉਹ ਸੁਣਦੇ ਹਾਂ ਜਿਸ ਨਾਲ ਯੋ ਸਹਿਬਾਨ ਐਸਪੀ ਸਾਹਿਬ ਤੁਸੀਂ ਆਪ ਅਰੋੜਦੇ ਹੋ ਔਰ ਹਰ ਸ਼ਹਿਰ ਦਾ ਨਾਕਾ ਕਵਰ ਕੀਤਾ ਗਿਆ ਹੈ ਇਹਦਾ ਕੋਈ ਕਿਸੇ ਕਰਨ ਦੀ ਇਹ ਨਹੀਂ ਜਿੱਦਾਂ ਅਸੀਂ ਪਹਿਲਾਂ ਵੀ ਜਿਹੜੀ ਰੁਟੀਨ ਦੇ ਵਿੱਚ ਨਾਕਾ ਬੰਦੀ ਕਰਦੇ ਰਹਿੰਦੇ ਹਾਂ ਉਸੇ ਤਰ੍ਹਾਂ ਦੱਸਦੇ ਹਾਂ ਅੱਜ ਵੀ ਉਸੇ ਤਰ੍ਹਾਂ ਹੈ ਅੱਜ ਪੂਰੇ ਬਟਾਲੇ ਜ਼ਿਲ੍ਹੇ ਦੇ ਵਿੱਚ ਨਾਕਾ ਬੰਦੀ ਕੀਤੀ ਹੈ ਸਾਡੇ ਐਸਪੀ ਸਾਹਿਬਾਨ ਤੇ 6 ਡੀਐਸਪੀ ਸਾਹਿਬਾਨ ਤੇ ਸਾਰੇ ਐਸਐਚਓ ਸਾਹਿਬਾਨ ਇਹ ਬਾਹਰ ਹੈਗੇ ਆ ਅਸੀਂ 5 ਤੋਂ ਲੈ ਕੇ 9 ਵਜੇ ਤੱਕ ਪੂਰੇ ਇਲਾਕਾ ਬੰਦੀ ਕੀਤੀ ਹੈ ਆਪਣੇ ਪੂਰੇ ਜ਼ਿਲ੍ਹੇ ਦੇ ਤੇ ਸ਼ਹਿਰਾਂ ਦੇ ਜੋ ਐਂਟਰੀ ਤੇ ਐਗਜ਼ਿਟ ਪੁਆਇੰਟ ਹੈ ਉੱਥੇ ਸਾਰੀ ਚੈਕਿੰਗ ਹੋ ਰਹੀ ਹੈ ਕਿੰਨੇ ਜਵਾਨ ਤੋਂ ਲੱਗੇ ਇਹਦੇ ਵਿੱਚ ਜੀ ਕਰੀਬ 200 ਦੇ ਨੇੜੇ ਜਵਾਨ ਲੱਗੇ ਹੋਏ ਆ ਤੇ ਇਹਨਾਂ ਨੂੰ ਅਸੀਂ ਹਦਾਇਤਾਂ ਦਿੱਤੀਆਂ ਹੈਗੀਆਂ ਕਿ ਸਪੈਸ਼ਲੀ ਜਿਹੜੇ 2 ਵੀਲਰ ਹੈਗੇ ਆ ਉਹਨਾਂ ਤੇ ਜਿਹੜੇ ਮੂੰਹ ਬੰਨ ਕੇ ਆਉਂਦੇ ਆ ਉਹਨਾਂ ਦੀ ਚੈਕਿੰਗ ਕੀਤੀ ਜਾਵੇ ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹ ਈਵਨਿੰਗ ਟਾਈਮ ਹੀ ਨਹੀਂ ਅਸੀਂ ਜਿਹੜਾ ਹੈਗਾ ਇਹ ਵੀ ਸ਼ਿਫਟਿੰਗ ਕਰਦੇ ਰਹਿੰਦੇ ਕਦੇ ਅਸੀਂ ਮਾਰਨਿੰਗ ਟਾਈਮ ਕਦੇ ਆਫਟਰਨੂਨ ਟਾਈਮ ਅਲੱਗ-ਅਲੱਗ ਵਕਤ-ਵਕਤ ਸਮੇਂ ਦੇ ਉੱਤੇ ਜਿਹੜਾ ਹੈਗਾ ਅਸੀਂ ਇਹ ਚੈਕਿੰਗ ਕਰਦੇ ਰਹਿੰਦੇ ਤੇ ਖਾਸ ਕਰਕੇ ਵੀ ਦੇਖਿਓ ਕਿ ਤੁਸੀਂ ਜੋ ਰੈਸਪੀ ਸਾਹਿਬ ਜਿਹੜਾ ਵਾ ਉਹ ਪੂਰਾ ਬਟਾਰਾ ਸ਼ਹਿਰ ਦਾ ਇ ਪੈਦਲ ਘੁੰਮਦੇ ਨਜ਼ਰ ਆਏ ਕੁਝ ਆਫਰ ਹੈ ਅ ਜੀ ਅ ਜੀ ਬਿਲਕੁਲ ਜਿਹੜਾ ਅਸੀਂ ਜਿਹੜਾ ਤੁਹਾਨੂੰ ਦੱਸਿਆ ਕਿ ਪੂਰੇ ਜ਼ਿਲ੍ਹੇ ਚ ਡੋਮਿਨੇਸ਼ਨ ਕੀਤੀ ਸੀਗੀ ਤਾਂ ਅੱਜ ਅਸੀਂ ਜਿਹੜਾ ਸਪੈਸ਼ਲ ਕੈਂਪੇਨ ਦੇ ਤਹਿਤ ਜਿਹੜਾ ਸ਼ਰਾਫਾ ਬਜਾ ਰਿਹਾ ਇਹਨੂੰ ਕਵਰ ਕਰਨਾ ਸੀਗਾ ਕਿ ਜੋ ਵੀ ਤੁਸੀਂ ਦੇਖਿਆ ਕਿ ਇੱਥੇ ਗੱਡੀ ਰੰਗ ਆਦੀ ਤਾਂ ਅਸੀਂ ਪੈਦਲ ਜਿਹੜਾ ਹੈਗਾ ਸਾਰਾ ਬਾਜ਼ਾਰ ਕਵਰ ਕੀਤਾ ਤਾਂ ਕਿ ਇੱਥੇ ਸਕਿਉਰਟੀ ਨਹੀਂ ਸੀ ਪੜਾ ਸਕਦੇ ਕੁਝ ਹੋਰ ਵੀ ਜਾਣਕਾਰੀ ਆ ਰਹੀ ਸੀ ਖਾਸ ਇਨਫੋਰਮੇਸ਼ਨ ਵੀ ਹੈ ਪੁਲਿਸ ਨੂੰ ਵੀ ਸ਼ਾਇਦ ਕੋਈ ਸਮਾਜ ਵਿਰੋਧੀ ਅੰਸਰ ਜਿਹੜੇ ਬਟਾਲਾ ਸ਼ਹਿਰ ਤੇ ਐਂਟਰ ਕੀਤੇ ਉਹਦਾ ਕਰਕੇ पुलिस बहुत ज्यादा सफर्कल देखो बिल्कुल चेकिंग चैकिंग है बिल्कुल मैं जिम्मे दसाया कि डेली ही चैकिंग चल रही है उससे तहत ही जी चैकिंग चल रही है बाकी यह है जी कोई शरारती अंसर फड़िया जाएगा या जा कोई इलीगल चीज उस तो फड़ी जाती है तो खिलाफ तो बिल्कुल असं कार्रवाई करें